ਇਹ ਚੈਕਿੰਗ ਤਾਂ ਅੱਗੇ ਵੀ ਰੂਟੀਨ ਦੇ ਵਿੱਚ ਹਰ ਰੋਜ਼ ਹੁੰਦੀ ਹੈ, ਲੇਕਿਨ ਅੱਜ ਮਾਣਯੋਗ DIG ਸਾਹਿਬ ਜਲੰਧਰ ਰੇਂਜ ਵੱਲੋਂ ਸਾਰੇ ਤਿੰਨਾਂ ਜ਼ਿਲ੍ਹਿਆਂ 'ਚ ਰੈਡ ਅਲਰਟ ਕੀਤਾ ਹੋਇਆ। ਉਹਦੇ ਸਬੰਧ ਦੇ ਵਿੱਚ ਸਖਤ ਨਾਕਾਬੰਦੀ ਕੀਤੀ ਗਈ ਹੈ। ਹਰ ਆਉਣ ਜਾਣ ਵਾਲੇ ਵਹੀਕਲ ਦੀ ਚੈਕਿੰਗ ਕਰ ਰਹੇ ਹਾਂ। ਕੋਈ ਇਤਰਾਜ਼ਯੋਗ ਚੀਜ਼ ਨਾ ਲੈ ਕੇ ਹੋ ਜਾਵੇ, ਕੋਈ ਹਥਿਆਰ ਜਾਂ ਕੋਈ ਵੈਪਨ ਜਾਂ ਕੋਈ ਇਹੋ ਜਿਹੀ ਚੀਜ਼। ਬੜੀ ਬਰੀਕੀ ਨਾਲ ਅਸੀਂ ਚੈਕਿੰਗ ਕਰ ਰਹੇ ਹਾਂ ਮਾਣਯੋਗ DIG ਸਾਹਿਬ ਦੇ ਹੁਕਮ ਦੇ ਨਾਲ। ਇੱਦਾਂ ਹੀ ਰੈਡ ਅਲਰਟ ਅੱਗੇ ਤੋਂ ਵੀ ਹੋਣੇ ਨੇ ਔਰ ਅੱਜ ਵੀ ਕੀਤਾ ਗਿਆ।
ਸਰ, ਜਿੱਦਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇੱਦਾਂ ਨਾਕੇ ਵਗੈਰਾ ਲੱਗ
ਹਾਂ, ਆਉਣ ਵਾਲੇ ਟਾਈਮ ਤੇ ਇਸ ਤੋਂ ਵੀ ਜ਼ਿਆਦਾ ਸਖਤ ਨਾਕੇ ਲੱਗਣਗੇ। ਕੋਈ ਵੀ ਕ੍ਰਿਮੀਨਲ ਬੰਦਾ ਜਾਂ ਕੋਈ ਮਾੜਾ ਅਨਸਰ, ਉਹਦਾ ਬਿਲਕੁਲ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ। ਕਿਸੇ ਕਿਸਮ ਦਾ ਵੀ ਹੋਵੇ, ਭਾਵੇਂ ਜੋ ਮਰਜ਼ੀ ਹੋਵੇ, ਬਿਲਕੁਲ ਵੀ ਜਿਹੜਾ ਲਾਅ ਐਂਡ ਆਰਡਰ ਨੂੰ ਕੰਪਲੀਟ ਜਿਹੜਾ ਧਿਆਨ 'ਚ ਰੱਖਦੇ ਹੋਏ ਅੱਗੇ ਤੋਂ ਵੀ ਨਾਕੇ ਲਗਾਏ ਜਾਣਗੇ।